ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸਪੈਸ਼ਲ ਵੀਡੀਓ। ਦੇਖੋ ਜੀ, ਜਦੋਂ ਨਾ ਆਪਣੇ ਦਰਵਾਜ਼ਿਆਂ ਨੂੰ ਸਿੱਲ ਦੇ ਕਾਰਨ ਨਾ ਹੀ ਇਹ ਖੁੱਲ੍ਹਦੇ ਨੇ, ਨਾ ਹੀ ਇਹ ਬੰਦ ਹੁੰਦੇ ਨੇ, ਉਹਦੇ ਲਈ ਆਪਾਂ ਬਹੁਤ ਹੀ ਤੁਹਾਨੂੰ ਸੌਖਾ ਤਰੀਕਾ ਦੱਸਾਂਗੇ ਵੀ ਆਪਾਂ ਕਿਹੜੀ ਟ੍ਰਿਕ ਵਰਤ ਸਕਦੇ ਹਾਂ। ਚਲੋ ਜੀ, ਆਪਾਂ ਤੁਹਾਨੂੰ ਇਹ ਪਹਿਲਾਂ ਦਰਵਾਜ਼ਾ ਖੋਲ੍ਹ ਕੇ ਦਿਖਾਉਂਦੇ ਹਾਂ। ਲਓ ਜੀ, ਬਿਲਕੁਲ ਦਰਵਾਜ਼ੇ ਆਪਣਾ ਇਹ ਨਾ ਸਿੱਲ ਦੇ ਨਾਲ ਦੇਖੋ ਜੀ ਬੰਦ ਹੋਇਆ ਹੋਇਆ, ਬਿਲਕੁਲ ਵੀ ਨਹੀਂ ਖੁੱਲ੍ਹ ਰਿਹਾ ਹੈਗਾ। ਦੇਖ ਸਕਦੇ ਹੋ ਤੁਸੀਂ, ਦਰਵਾਜ਼ਾ ਖੋਲ੍ਹਣ ਤੇ ਬੰਦ ਕਰਨ ਦੇ ਵਿੱਚ ਬਹੁਤ ਹੀ ਜ਼ਿਆਦਾ ਪ੍ਰੋਬਲਮ ਆ ਰਹੀ ਆ। ਤਕਰੀਬਨ ਇਹ ਦੇਖੋ ਜੀ, ਲੱਕੜ ਦੇ ਦਰਵਾਜ਼ਿਆਂ ਤੇ ਸਾਰਿਆਂ ਦੇ ਹੀ ਘਰਾਂ ਦੇ ਵਿੱਚ ਇਹ ਪ੍ਰੋਬਲਮ ਹੋਊਗੀ। ਤੇ ਆਪਾਂ ਤੁਹਾਨੂੰ ਇਹੀ ਤਰੀਕਾ ਦੱਸਣਾ ਵਾ, ਇਹਦੇ ਲਈ ਆਪਾਂ ਕਿਹੜੀ ਟ੍ਰਿਕ ਵਰਤ ਸਕਦੇ ਹਾਂ। ਵੀਡੀਓ ਨੂੰ ਤੁਸੀਂ ਬਿਲਕੁਲ ਵੀ ਸਕਿੱਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ। ਦੇਖੋ ਜੀ, ਆਪਣਾ ਦਰਵਾਜ਼ਾ ਇੱਥੇ ਜਾ ਕੇ ਰੁਕ ਗਿਆ ਤੇ ਪਿੱਛੇ ਨਹੀਂ ਜਾ ਰਿਹਾ ਹੈਗਾ। ਦੇਖੋ ਜੀ, ਕਿੰਨਾ ਫਾਸਲਾ ਆ ਹਜੇ ਤੁਸੀਂ ਦੇਖ ਸਕਦੇ ਹੋ, ਤੇ ਬਿਲਕੁਲ ਵੀ ਆਪਣਾ ਪਿੱਛੇ ਨੂੰ ਦਰਵਾਜ਼ਾ ਨਹੀਂ ਲੱਗ ਰਿਹਾ। ਇਹ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਲੱਕੜ ਦੇ ਦਰਵਾਜ਼ਿਆਂ ਨੂੰ। ਤੇ ਆਪਾਂ ਕਿਹੜਾ ਤਰੀਕਾ ਵਰਤਾਂਗੇ ਉਹ ਤੁਹਾਨੂੰ ਆਪਾਂ ਦੱਸਦੇ ਹਾਂ, ਤੇ ਕਿਹੜੀਆਂ-ਕਿਹੜੀਆਂ ਆਪਾਂ ਚੀਜ਼ਾਂ ਦਾ ਇਸਤੇਮਾਲ ਕਰਾਂਗੇ। ਲਓ ਜੀ, ਆਪਾਂ ਇੱਥੇ ਲਵਾਂਗੇ ਮੋਮਬੱਤੀ, ਤੇ ਮੋਮਬੱਤੀ ਨੂੰ ਪਹਿਲਾਂ ਤਾਂ ਆਪਾਂ ਨੇ ਆਹ ਜਿਹੜੀਆਂ ਸਾਈਡਾਂ ਨੇ ਇਹਨਾਂ ਦੇ ਨਾਲ ਸਾਰੀ ਮੋਮਬੱਤੀ ਨੂੰ ਇਸ ਤਰੀਕੇ ਨਾਲ ਲਗਾ ਦੇਣਾ। ਬਹੁਤ ਹੀ ਸੌਖਾ ਤਰੀਕਾ ਹੈ, ਨਾਰਮਲ ਜੀ ਆਪਣੇ ਘਰ ਦੇ ਵਿੱਚ ਇਹ ਚੀਜ਼ਾਂ ਹੈਗੀਆਂ ਨੇ ਜਿਨ੍ਹਾਂ ਦਾ ਆਪਾਂ ਇਸਤੇਮਾਲ ਕਰਾਂਗੇ। ਲਓ ਜੀ, ਆਪਾਂ ਨੇ ਸਾਰੀ ਹੀ ਸਾਈਡਾਂ ਦੀ ਕਿਨਾਰੀਆਂ ਤੇ ਮੋਮਬੱਤੀ ਨੂੰ ਲਗਾਤਾ। ਤੇ ਹੁਣ ਅਗਲੀਆਂ ਚੀਜ਼ਾਂ ਜਿਹੜੀਆਂ ਆਪਾਂ ਲੈਂਦੇ ਹਾਂ ਜੀ, ਉਹ ਤੁਹਾਨੂੰ ਦੱਸਦੇ ਹਾਂ। ਤੁਸੀਂ ਕੋਈ ਵੀ ਬਰਤਨ ਲੈ ਸਕਦੇ ਹੋ ਤੇ ਉਹਦੇ ਵਿੱਚ ਆਪਾਂ ਪਾਵਾਂਗੇ ਪਹਿਲਾਂ ਤਾਂ ਸਰ੍ਹੋਂ ਦਾ ਤੇਲ। ਦੇਖੋ ਜੀ, ਸਰ੍ਹੋਂ ਦਾ ਤੇਲ ਓਨਾ ਕੁ ਪਾਉਣਾ ਜਿੰਨੇ ਕੁ ਤੁਹਾਡੇ ਦਰਵਾਜ਼ਿਆਂ ਨੂੰ ਪ੍ਰੋਬਲਮ ਆ, ਜਿੰਨੇ ਕੁ ਦਰਵਾਜ਼ਿਆਂ 'ਤੇ ਤੁਸੀਂ ਇਹ ਲਗਾਉਣਾ ਆ। ਤੇ ਉਸ ਤੋਂ ਬਾਅਦ ਪਾਵਾਂਗੇ ਜੀ ਆਪਾਂ ਜੀ ਆਪਾਂ ਨੇ ਇੱਥੇ ਲਿਆ ਨਿੰਬੂ। ਨਿੰਬੂ ਨੂੰ ਤੁਸੀਂ ਚੰਗੀ ਤਰ੍ਹਾਂ ਨਾਲ ਇਹਦੇ ਵਿੱਚ ਤੇਲ ਦੇ ਵਿੱਚ ਨਿਚੋੜ ਲਿਓ। ਆਪਣੀ ਜੀ ਅਗਲੀ ਚੀਜ਼ ਹੈਗੀ ਆ ਵੈਸ਼ਲੀਨ। ਤੁਸੀਂ ਵੈਸ਼ਲੀਨ ਲੈਣੀ ਆ, ਆਮ ਹੀ ਆਪਣੇ ਘਰਾਂ ਦੇ ਵਿੱਚ ਹੁੰਦੀ ਆ ਜੀ।
ਤੇ ਇੱਕ ਚੀਜ਼ ਆਪਾਂ ਇਹਦੇ ਵਿੱਚ ਹੋਰ ਮਿਕਸ ਕਰਾਂਗੇ, ਉਹ ਹੈਗਾ ਜੀ ਆਪਣੀ ਮਸ਼ੀਨ ਦਾ ਤੇਲ। ਲਓ ਜੀ, ਆਪਣਾ ਇਹ ਸੋਲੂਸ਼ਨ ਕਿੰਨਾ ਵਧੀਆ ਬਣ ਕੇ ਤਿਆਰ ਹੋ ਗਿਆ। ਇਹਦਾ ਆਪਾਂ ਕਿਵੇਂ ਇਸਤੇਮਾਲ ਕਰਾਂਗੇ, ਇਹ ਵੀ ਤੁਹਾਨੂੰ ਆਪਾਂ ਦੱਸਾਂਗੇ। ਆਪਾਂ ਪਹਿਲਾਂ ਨਾ ਦਰਵਾਜ਼ੇ ਨੂੰ ਸਾਫ਼ ਕਰਾਂਗੇ। ਦੇਖੋ ਜੀ, ਇਹਦੇ ਤੇ ਜੋ ਵੀ ਮਿੱਟੀ ਘੱਟਾ ਆ, ਉਹ ਚੰਗੀ ਤਰ੍ਹਾਂ ਨਾਲ ਪਹਿਲਾਂ ਸਾਫ਼ ਕਰਨਾ ਜ਼ਰੂਰੀ ਆ, ਫਿਰ ਹੀ ਆਪਾਂ ਇਹਦੇ ਤੇ ਸੋਲੂਸ਼ਨ ਵਗੈਰਾ ਲਗਾਵਾਂਗੇ। ਦੇਖੋ ਜੀ, ਮੀਂਹ ਦੇ ਨਾਲ ਤੁਸੀਂ ਦੇਖ ਸਕਦੇ ਹੋ ਜਿਹੜੇ ਇਹ ਆਪਣੇ ਦਰਵਾਜ਼ੇ ਨੇ ਤੇ ਇਹਨਾਂ ਤੇ ਦੇਖੋ ਕਿੰਨੇ ਸਕ੍ਰੈਚ ਪੈ ਗਏ। ਤੇ ਜਿੰਨਾ ਮਰਜ਼ੀ ਆਪਾਂ ਬਚਾ ਕਰਕੇ ਰੱਖੀਏ ਤੇ ਪਰ ਫਿਰ ਵੀ ਪਾਣੀ ਤਾਂ ਦਰਵਾਜ਼ਿਆਂ ਨੂੰ, ਲੱਕੜ ਦਿਆਂ ਨੂੰ ਲੱਗ ਹੀ ਜਾਂਦਾ। ਇਹਨਾਂ ਦੇ ਉੱਤੇ ਪਾਣੀ ਲੱਗ ਜਾਂਦਾ ਤਾਂ ਇਹ ਖਰਾਬ ਹੋਣੇ ਵੀ ਜਲਦੀ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਜੀ ਲੱਕੜ ਦੇ ਉੱਤੇ ਤਾਂ ਜਦੋਂ ਪਾਣੀ ਖੜ੍ਹ ਜਾਂਦਾ ਤੁਹਾਨੂੰ ਵੀ ਪਤਾ ਆ, ਹੈ ਨਾ। ਤੇ ਇਹਦੇ ਲਈ ਆਪਾਂ ਕਿਵੇਂ ਦਰਵਾਜ਼ਿਆਂ ਨੂੰ ਬਚਾ ਕੇ ਰੱਖ ਸਕਦੇ ਹਾਂ, ਤੇ ਇਹ ਆਪਾਂ ਤੁਹਾਡੇ ਲਈ ਵੀਡੀਓ ਸਪੈਸ਼ਲ ਬਣਾਈ ਅੱਜ। ਦੇਖੋ ਜੀ, ਪਹਿਲਾਂ ਤਾਂ ਜਿੱਥੇ ਆਪਣੇ ਇਹ ਸਕ੍ਰੈਚ ਨੇ ਉੱਥੇ ਆਪਾਂ ਚੰਗੀ ਤਰ੍ਹਾਂ ਨਾਲ ਲਗਾ ਦਾਂਗੇ। ਲਓ ਜੀ, ਆਪਾਂ ਪਹਿਲਾਂ ਆਹ ਜਗ੍ਹਾ ਤੇ ਲਗਾਉਂਦੇ ਹਾਂ ਜਿੱਥੋਂ ਆਪਣੇ ਦਰਵਾਜ਼ਾ ਬੰਦ ਕਰਨ ਦੀ ਪ੍ਰੋਬਲਮ ਆ ਰਹੀ ਆ, ਤੇ ਆਪਾਂ ਤੁਹਾਨੂੰ ਬੰਦ ਕਰਕੇ ਵੀ ਦਿਖਾਵਾਂਗੇ। ਤੇ ਪਹਿਲਾਂ ਵੀ ਤੁਸੀਂ ਦਰਵਾਜ਼ਾ ਦੇਖ ਚੁੱਕੇ ਹੋ ਵੀ ਖੋਲ੍ਹਣ 'ਚ ਕਿੰਨੀ ਪ੍ਰੋਬਲਮ ਆ ਰਹੀ ਸੀਗੀ। ਆਪਾਂ ਨਾ ਸਾਰੇ ਦਰਵਾਜ਼ੇ ਦੇ ਉੱਤੇ ਜਿਹੜੇ ਇਹ ਸੋਲੂਸ਼ਨ ਤਿਆਰ ਕੀਤਾ ਵਾ ਉਹ ਲਗਾ ਦਾਂਗੇ। ਤੁਸੀਂ ਦਰਵਾਜ਼ੇ ਦੀ ਫਿਰ ਚਮਕ ਦੇਖਿਓ।
ਦੇਖੋ ਜੀ, ਆਪਾਂ ਨੇ ਉੱਪਰਲੀ ਸਾਈਡ ਤੇ ਜਿੰਨੀ ਕੁ ਸਾਈਡ ਤੇ ਲਗਾਇਆ, ਤੁਸੀਂ ਉਹ ਦਰਵਾਜ਼ਾ ਦੇਖ ਸਕਦੇ ਹੋ ਕਿੰਨੀ ਵਧੀਆ ਚਮਕ ਆਈ ਆ। ਲਓ ਜੀ, ਆਪਣਾ ਦਰਵਾਜ਼ਾ ਬਿਲਕੁਲ ਸਾਫ਼ ਹੋ ਗਿਆ ਤੇ ਜਿਹੜਾ ਆਪਾਂ ਨੇ ਕੈਮੀਕਲ ਤਿਆਰ ਕੀਤਾ ਸੀਗਾ, ਆਪਣੇ ਦਰਵਾਜ਼ੇ ਦੇ ਉੱਤੇ ਜਿਹੜੇ ਸਕ੍ਰੈਚ ਸੀਗੇ ਉਹ ਦੇਖੋ ਜੀ ਬਿਲਕੁਲ ਵੀ ਹੀ ਮਿਟ ਗਏ। ਤੇ ਪਰ ਇਹਦੇ ਤੇ ਜੇ ਆਪਣਾ ਕੋਈ ਵੀ ਮੀਂਹ ਦਾ ਪਾਣੀ ਜਾਂ ਆਪਾਂ ਇਹਦੇ ਉੱਤੇ ਪਾਣੀ ਦਰਵਾਜ਼ੇ ਦੇ ਉੱਤੇ ਪਾਵਾਂਗੇ ਤਾਂ ਉਹ ਬਿਲਕੁਲ ਵੀ ਉੱਪਰ ਖੜਨਾ ਨਹੀਂ ਹੈਗਾ, ਹੇਠਾਂ ਨੂੰ ਆ ਜਾਣਾ। ਲਓ ਜੀ, ਆਪਾਂ ਦਰਵਾਜ਼ੇ ਨੂੰ ਵੀ ਬੰਦ ਕਰਕੇ ਦਿਖਾ ਦਿੰਨੇ ਆ। ਬਹੁਤ ਆਸਾਨੀ ਦੇ ਨਾਲ ਦੇਖੋ ਜੀ ਆਪਣਾ ਦਰਵਾਜ਼ਾ ਲੱਗ ਗਿਆ। ਜੀ ਆਪਣਾ ਬਿਲਕੁਲ ਦਰਵਾਜ਼ਾ ਹੋ ਗਿਆ ਸਾਫ਼, ਤੁਸੀਂ ਦੇਖ ਸਕਦੇ ਹੋ। ਇਸ ਤਰੀਕੇ ਨਾਲ ਇਹਨੂੰ ਤੁਸੀਂ ਸਾਫ਼ ਕਰ ਸਕਦੇ ਹੋ, ਜਿਹੜੀ ਇਹਦੀ ਸਿੱਲ ਉਹ ਬਿਲਕੁਲ ਖਤਮ ਕਰ ਸਕਦੇ ਹੋ ਜੜ੍ਹ ਤੋਂ। ਤੇ ਬਹੁਤ ਹੀ ਵਧੀਆ ਆਪਾਂ ਨੇ ਸੋਲੂਸ਼ਨ ਤਿਆਰ ਕੀਤਾ ਸੀਗਾ, ਇਹ ਉੱਪਰ ਲਗਾ ਸਕਦੇ ਹੋ। ਦੇਖੋ ਜੀ, ਆਪਾਂ ਜੇ ਪਾਣੀ ਦੀ ਗੱਲ ਕਰੀਏ, ਕੋਈ ਵੀ ਆਪਣੇ ਮੀਂਹ ਦਾ ਪਾਣੀ ਇਹਨੂੰ ਦਰਵਾਜ਼ੇ ਨੂੰ ਟੱਚ ਨਹੀਂ ਕਰ ਸਕਦਾ ਹੈਗਾ, ਕਿਉਂਕਿ ਜਿਹੜਾ ਆਪਾਂ ਨੇ ਉੱਪਰ ਇਹਦੇ ਸੋਲੂਸ਼ਨ ਵਗੈਰਾ ਲਗਾਇਆ ਵਾ। ਤੇ ਕਿਹੋ ਜਿਹੀ ਸਾਡੀ ਵੀਡੀਓ ਲੱਗੀ, ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।